ਅੱਜ ਗੱਲ ਕਰਾਂਗੇ ਅਧਰੰਗ ਦੇ ਟੀਕੇ ਦੀ, ਸਟ੍ਰੋਕ ਥ੍ਰੋਮਬੋਲਿਸਿਸ, ਅਧਰੰਗ ਦਾ ਟੀਕਾ। ਮੈਂ ਇੱਕ ਵਾਰ ਫੇਰ ਕਹਿਣਾ, ਅਧਰੰਗ ਦਾ ਟੀਕਾ। ਜੇ ਕਿਸੇ ਪੇਸ਼ੈਂਟ ਨੂੰ ਜ਼ਬਾਨ ਥਤਲਾਉਂਦੀ ਹੈ, ਤਤਲਾਉਂਦੀ ਹੈ, ਚਿਹਰਾ ਵਿੰਗਾ ਹੁੰਦਾ ਹੈ, ਦੇਖਣ 'ਚ ਕੋਈ ਪ੍ਰੋਬਲਮ ਹੈ, ਨਿਗਾਹ 'ਚ ਕੋਈ ਪ੍ਰੋਬਲਮ ਹੈ ਜਾਂ ਪਾਸੇ ਦੀ ਵੀਕਨੈਸ ਆਉਂਦੀ ਹੈ, ਤਾਂ ਉਹ ਪੇਸ਼ੈਂਟ ਐਲੀਜੀਬਲ ਹੋ ਸਕਦਾ ਹੈ ਤਿੰਨ ਘੰਟੇ ਦੇ ਵਿੱਚ ਵਿੱਚ, ਮੈਂ ਫੇਰ ਕਹਿਣਾ, ਤਿੰਨ ਘੰਟੇ ਦੇ ਵਿੱਚ ਵਿੱਚ ਅਧਰੰਗ ਵਾਲਾ ਟੀਕਾ ਲਗਵਾਉਣ ਦੇ। ਸੋ ਇਹ ਟੀਕਾ ਸਿੰਬੋਲਿਕ ਹੈ ਉਹ ਅਧਰੰਗ ਵਾਲੇ ਟੀਕੇ ਦਾ। ਸੋ ਇਹਨੂੰ ਕਹਿੰਦੇ ਆ ਸਟ੍ਰੋਕ ਥ੍ਰੋਮਬੋਲਿਸਿਸ। ਤਾਂ Gold Medica Hospital, Power House Road stroke thrombolysis ਕਰ ਰਿਹਾ ਹੈ। ਅੱਜ ਇੱਕ ਪੇਸ਼ੈਂਟ ਨੂੰ ਅਸੀਂ ਸਕਸੈਸਫੁਲ ਛੁੱਟੀ ਕੀਤੀ ਹੈ, ਤਾਂ ਉਹ ਪੇਸ਼ੈਂਟ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਡਾਕਟਰ ਹਿਨਾ, ਸਾਡੇ ਕ੍ਰਿਟੀਕਲ ਕੇਅਰ, ਐਨਸਥੀਸੀਆ, ਆਈਸੀਯੂ ਦੇਖਣ ਵਾਲੇ ਇੰਟੈਂਸਿਵਿਸਟ ਦੱਸਣਗੇ ਵੀ ਕੀ ਕੀ ਇਹਨਾਂ ਨੇ ਕੀਤਾ ਜਦੋਂ ਪੇਸ਼ੈਂਟ ਆਇਆ।
ਜਦੋਂ ਪੇਸ਼ੈਂਟ ਆਇਆ ਸਾਡੇ ਕੋਲ, ਅਧਰੰਗ ਦਾ ਪਹਿਲਾਂ ਪ੍ਰੀ ਚੈੱਕਅਪ ਕਰਿਆ ਕੀਤਾ ਸੀ ਕਿ ਜਿਵੇਂ ਕਿ ਬੀਪੀ, ਸ਼ੂਗਰ, ਉਹਦੇ ਸਾਰਾ।
ਹਾਂਜੀ।
ਜਿਵੇਂ ਕਿ ਬੀਪੀ ਚੈੱਕ ਕੀਤਾ ਉਹਦਾ, ਸ਼ੂਗਰ ਚੈੱਕ ਕੀਤਾ, ਕੀ ਲੈਵਲਸ ਹੈ ਉਹਦੇ ਸ਼ੂਗਰ ਦੇ, ਉਹਦੇ ਪਲੇਟਲੇਟ ਚੈੱਕ ਕੀਤੇ ਮੇਨਲੀ, ਤੇ ਮੇਨਲੀ ਆਪਾਂ ਸੀਟੀ ਕਰਾ ਕੇ ਬਲੀਡ ਦੇਖਿਆ ਕਿ ਕੋਈ ਬਲੀਡ ਤਾਂ ਨਹੀਂ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਇੰਜੈਕਸ਼ਨ ਦੀ
ਜ਼ਰੂਰੀ ਹੁੰਦਾ ਹੈ ਕਿ ਫਟਾਫਟ ਪੇਸ਼ੈਂਟ ਆਉਣ ਸਾਰ ਸੀਟੀ ਕੀਤਾ ਜਾਵੇ, ਬਲੱਡ ਟੈਸਟ ਹੋਣ ਜਿਵੇਂ platelets, P T I N R, creatinine, blood sugar levels, blood pressure levels। C T ਕਰਨ ਸਾਰ ਬਲੀਡ ਰੂਲ ਆਊਟ ਕਰਕੇ ਨਾਲ ਦੀ ਨਾਲ ਐਮਆਰ ਡਿਫਿਊਜ਼ਨ ਹੋਵੇ। ਤਾਂ ਇਹ ਫੈਸਿਲਿਟੀ ਇਨ ਹਾਊਸ ਅਵੇਲੇਬਲ ਹੋਣ ਕਰਕੇ ਪੋਸੀਬਲ ਹੈ ਕਿ ਇਹ ਟਾਈਮ ਵਿੰਡੋ ਦੇ ਵਿੱਚ ਵਿੱਚ ਇਹ ਇੰਜੈਕਸ਼ਨ ਲੱਗ ਸਕੇ। ਸੋ ਡਾਕਟਰ ਸਵਰਨਜੀਤ ਸਿੰਘ ਨੇ ਬੜੇ ਕਾਬਲ ਤਰੀਕੇ ਨਾਲ ਪੇਸ਼ੈਂਟ ਨੂੰ ਹੈਂਡਲ ਕਰਕੇ ਉਹਨਾਂ ਨੂੰ ਸਮਝਾਇਆ, ਫੈਮਿਲੀ ਨੂੰ। ਡਾਕਟਰ ਸਾਹਿਬ ਦੱਸਣਗੇ ਵੀ ਇਹਨਾਂ ਨੇ ਕਿਵੇਂ ਫੈਮਿਲੀ ਨੂੰ ਕਾਉਂਸਲਿੰਗ ਕੀਤੀ, ਕੰਸੈਂਟ ਵਗੈਰਾ।
ਅਮ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਧਰੰਗ ਦਾ ਟੀਕਾ ਲਗਾਉਣ ਤੋਂ ਪਹਿਲਾਂ ਇੱਕ ਬਹੁਤ ਜ਼ਰੂਰੀ ਹੁੰਦਾ ਹੈ ਕਿ ਪੇਸ਼ੈਂਟ ਨੂੰ ਆਪਾਂ, ਪੇਸ਼ੈਂਟ ਦੀ ਫੈਮਿਲੀ ਨੂੰ ਪੂਰੇ ਪ੍ਰੋਪਰ ਤਰੀਕੇ ਨਾਲ ਗਾਈਡ ਕਰੀਏ ਕਿ ਇਹਦੇ ਕੀ ਕੀ ਬੈਨੀਫਿਟ ਨੇ, ਕੀ ਰਿਸਕ ਨੇ। ਸੋ ਉਸ ਚੀਜ਼ ਲਈ ਆਪਾਂ ਪੇਸ਼ੈਂਟ ਦਾ ਬਹੁਤ ਪੇਸ਼ੈਂਟ ਦੇ ਅਟੈਂਡੈਂਟ ਨੂੰ ਤਰੀਕੇ ਦੇ ਨਾਲ ਕੰਸੈਂਟ ਲਿਆ ਤੇ ਬਹੁਤ ਹੀ ਫਾਸਟ ਪੇਸ਼ੈਂਟ ਨੇ ਸਾਨੂੰ ਸਾਡੇ ਤੇ ਮਤਲਬ ਟਰਸਟ ਕੀਤਾ, ਪੇਸ਼ੈਂਟ ਦੀ ਫੈਮਿਲੀ ਨੇ ਸਾਡੇ ਤੇ ਟਰਸਟ ਕੀਤਾ ਤੇ ਉਹ ਟੀਕਾ ਲਗਵਾਉਣ ਲਈ ਬਹੁਤ ਅ, ਤਰੀਕੇ ਦੇ ਨਾਲ ਸਹਿਮਤੀ ਦਿੱਤੀ। ਸੋ ਅਸੀਂ ਇਮੀਡੀਏਟਲੀ ਫਿਰ ਵਿਦਇਨ ਥ੍ਰੀ ਆਵਰ ਦੀ ਵਿੰਡੋ ਦੇ ਵਿੱਚ ਹੀ ਉਹ ਇੰਜੈਕਸ਼ਨ ਜੋ ਪੇਸ਼ੈਂਟ ਨੂੰ ਦਿੱਤਾ।
ਸੋ ਜਦੋਂ ਪੇਸ਼ੈਂਟ ਨੂੰ ਸਮਝਾਉਣੇ ਆ ਤਾਂ ਇਹ ਬੜਾ ਇੰਪੋਰਟੈਂਟ ਹੁੰਦਾ ਵੀ ਜਿਹੜਾ ਡੋਰ ਟੂ ਨੀਡਲ ਟਾਈਮ ਹੈ, ਡੋਰ ਟੂ ਨੀਡਲ ਟਾਈਮ ਮਰੀਜ਼ ਦੇ ਹਸਪੀਟਲ ਦੇ ਦਰਵਾਜ਼ੇ ਤੋਂ ਆਉਣ ਤੇ ਲਾ ਕੇ ਉਹਦੇ ਸੂਈ ਲਾ ਕੇ ਦਵਾਈ ਲੱਗ ਜਾਵੇ, ਉਹ ਪੰਦਰਾਂ ਕੁ ਮਿੰਟ ਹੋਣਾ ਚਾਹੀਦਾ, ਆਈਡਲੀ ਲੈਸ ਦੈਨ ਤੀਹ ਮਿੰਟਸ। ਤਾਂ ਪੰਦਰਾਂ ਵੀਹ ਮਿੰਟਾਂ 'ਚ ਪੰਦਰਾਂ ਵੀਹ ਮਿੰਟਾਂ 'ਚ ਅਸੀਂ ਇਹ ਕਰ ਪਾਏ। ਹਰ ਪੇਸ਼ੈਂਟ ਲਈ ਕਰਦੇ ਜਿਹੜੇ ਸਟ੍ਰੋਕ ਥ੍ਰੋਮਬੋਲਿਸਿਸ ਹੈ। ਤੇ ਜਦੋਂ ਪੇਸ਼ੈਂਟ ਪੁੱਛਦਾ ਕੀ ਕੀ ਦਿੱਕਤ ਆ ਸਕਦੀ ਹੈ, ਤਾਂ ਉਹਨਾਂ ਨੂੰ ਦੱਸਿਆ ਜਾਂਦਾ ਵੀ ਇੱਥੇ ਨਿਊਰੋ ਵਾਲੇ ਡਾਕਟਰ ਸਾਹਿਬ, ਨਿਊਰੋ ਸਰਜਨ ਡਾਕਟਰ ਹਰਸਿਮਰਨ ਸਿੰਘ ਅਵੇਲੇਬਲ ਨੇ। ਜੇ ਕੰਪਲਿਕੇਸ਼ਨਸ ਆਉਂਦੀਆਂ ਤਾਂ ਬੈਸਟ ਪੋਸੀਬਲ ਉਹਨਾਂ ਨੂੰ ਹੈਂਡਲ ਕਰਨਗੇ।
ਲਗਾ ਲਓ ਡਾਕਟਰ ਸਾਹਿਬ। ਕੋਈ ਨਹੀਂ, ਕੋਈ ਨਹੀਂ। ਸੋ ਜਿਵੇਂ ਦੱਸਿਆ ਤੁਹਾਨੂੰ ਕਿ ਪੇਸ਼ੈਂਟ ਦਾ ਥ੍ਰੋਮਬੋਲਾਈਸਿਸ ਵਿਦਇਨ fifteen to twenty minutes ਹੋ ਸਕਿਆ। ਇਹ ਪੋਸੀਬਲ ਸੀਗਾ because ਸਾਡੇ ਇਨ ਹਾਊਸ ਸੀਟੀ ਐਮਆਰਆਈ ਹੈ ਤੇ twenty four hours M D medicine doctor, M D anesthetist available ਹੁੰਦੇ ਨੇ। So at any point of time, ਰਾਤ ਨੂੰ, ਦਿਨੇ, ਕਿਸੇ ਵੀ ਟਾਈਮ ਤੇ ਜਦੋਂ ਇਹ ਪੇਸ਼ੈਂਟ ਆਉਂਦਾ ਹੈ ਤਾਂ ਅਸੀਂ ਸਕਸੈਸਫੁਲੀ fifteen to twenty minutes ਦੇ ਵਿੱਚ ਇਹਨੂੰ ਡਾਇਗਨੋਸ ਕਰਕੇ ਥ੍ਰੋਮਬੋਲਾਈਜ਼ ਕਰ ਸਕਦੇ ਹਾਂ। ਸੋ ਇਹ ਪੇਸ਼ੈਂਟ ਡਰੈਸਟਿਕਲੀ ਇੰਪਰੂਵ ਕੀਤਾ ਇਨ ਦਾ ਨੈਕਸਟ six hour, ਛੇ ਘੰਟਿਆਂ ਦੇ ਵਿੱਚ ਵਿੱਚ ਇੰਪਰੂਵਮੈਂਟ ਆਈ ਪੇਸ਼ੈਂਟ ਦੇ। ਤੇ ਜੋ ਮੇਰਾ ਰੋਲ ਸੀਗਾ ਦੇਖਣ ਲਈ ਕਿ ਹਰ ਥ੍ਰੋਮਬੋਲਾਈਸਿਸ ਦੇ ਪੇਸ਼ੈਂਟ ਦੇ ਵਿੱਚ ਕਈ ਵਾਰ ਐਕਿਊਟ ਬ੍ਰੇਨ ਦੇ ਵਿੱਚ ਬਲੀਡ ਹੋ ਸਕਦਾ ਹੈ, ਬਲੀਡ ਹੋਣ ਕਾਰਨ ਪੇਸ਼ੈਂਟ ਦਾ ਪਾਸਾ ਖੜ ਸਕਦਾ ਹੈ ਜਾਂ ਫਿਰ ਕੋਈ ਬੇਹੋਸ਼ੀ ਆ ਸਕਦੀ ਹੈ ਪੇਸ਼ੈਂਟ ਨੂੰ। ਸੋ ਪੇਸ਼ੈਂਟ ਦੀ ਜੀਸੀਐਸ ਮੋਨੀਟਰਿੰਗ ਕੰਟੀਨਿਊਸਲੀ ਕਰਨੀ ਪੈਂਦੀ ਹੈ ਅਤੇ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ, ਜਿਵੇਂ ਕਿ ਬ੍ਰੇਨ ਵਿੱਚ ਅਡੀਮਾ ਆ ਜਾਣਾ ਸੋਜ ਵਧਣ ਕਰਕੇ ਜਾਂ ਫਿਰ ਕੋਈ ਖੂਨ ਦਾ ਥੱਕਾ ਬਣਨ ਕਰਕੇ ਇਹ ਦਵਾਈ ਦੇਣ ਤੋਂ ਬਾਅਦ ਜਿਹੜੀ ਕੰਪਲਿਕੇਸ਼ਨ ਹੁੰਦੀ ਹੈ, ਉਹਦੇ ਲਈ ਸਾਨੂੰ ਚੌਵੀ ਤੋਂ ਅਠਤਾਲੀ ਘੰਟੇ ਤਿਆਰ ਰਹਿਣਾ ਪੈਂਦਾ। ਸੋ ਉਸ ਲਈ, ਉਸ ਚੀਜ਼ ਨੂੰ ਕਵਰ ਕਰਨ ਲਈ ਜੋ ਅਸੀਂ ਕੀਤਾ, ਪੇਸ਼ੈਂਟ forty-eight ਆਵਰਸ ਤੱਕ without any problem successfully treat ਹੋਇਆ।
ਮਰੀਜ਼ ਛੁੱਟੀ ਲੈ ਕੇ ਅੱਜ ਜਾ ਰਿਹਾ। ਮੈਂ ਇੱਕ ਵਾਰ ਫੇਰ ਸਮਰਾਈਜ਼ ਕਰੂੰਗਾ। ਕਿਸੇ ਪੇਸ਼ੈਂਟ ਨੂੰ ਬੋਲਣ 'ਚ ਦਿੱਕਤ, ਜੀਭ ਤਤਲਾਉਣਾ, ਚਿਹਰੇ ਦਾ ਵਿੰਗਾ ਹੋਣਾ, ਟੇਢਾ ਹੋਣਾ, ਨਜ਼ਰ ਦੇਖਣ 'ਚ ਕੋਈ ਪ੍ਰੋਬਲਮ ਹੋਣੀ ਜਾਂ ਪਾਸਾ ਖੜਨਾ, ਇਮੀਡੀਏਟਲੀ ਹਸਪੀਟਲ ਆਉਣਾ ਚਾਹੀਦਾ। ਐਸੇ ਹਸਪੀਟਲ ਆਉਣਾ ਚਾਹੀਦਾ ਜਿੱਥੇ ਸੀਟੀ ਐਮਆਰਆਈ ਦੀ ਫੈਸਿਲਿਟੀ ਇਨ ਹਾਊਸ ਅਵੇਲੇਬਲ ਹੋਵੇ, ਤਾਂ ਕਿ ਜਿਹੜਾ ਡੋਰ ਟੂ ਨੀਡਲ ਟਾਈਮ ਹੈ ਟੀਕਾ ਲਗਾਉਣ ਦਾ, ਅਧਰੰਗ ਦਾ ਟੀਕਾ ਲਗਾਉਣ ਦਾ, ਉਹ ਅਚੀਵ ਹੋ ਸਕੇ। ਤਾਂ ਡੋਰ ਟੂ ਨੀਡਲ ਟਾਈਮ ਪੰਦਰਾਂ ਮਿੰਟ, ਅਠਾਰਾਂ ਮਿੰਟ, ਉੱਨੀ ਮਿੰਟ, ਵੀਹ ਮਿੰਟ ਇਹਦੇ ਵਿੱਚ ਹੀ ਹੋਣਾ ਚਾਹੀਦਾ, ਫੇਰ ਹੀ ਆਪਾਂ ਨੂੰ ਐਪਰੋਪ੍ਰੀਏਟ ਰਿਜ਼ਲਟਸ ਮਿਲਦੇ ਆ। ਜਿਹੜੀ ਇਹ ਟੋਟਲ ਵਿੰਡੋ ਹੈ ਇਹ ਇੰਜੈਕਸ਼ਨ ਲਗਾਉਣ ਦੀ, ਉਹ ਤਿੰਨ ਘੰਟੇ ਹੈ, ਵੀ ਤਿੰਨ ਘੰਟੇ ਦੇ ਵਿੱਚ ਵਿੱਚ ਅਹ, ਲੱਗ ਜੇ ਤਾਂ ਬੈਟਰ ਹੈ। ਪਰ ਨਾਲ ਇਹ ਵੀ ਕਿਹਾ ਜਾਂਦਾ ਹੈ ਵੀ ਜੇ ਪਹਿਲੇ ਘੰਟੇ ਲੱਗੇਗਾ ਤਾਂ ਰਿਜ਼ਲਟ ਹੋਰ ਬੈਟਰ ਹੈ, ਦੂਜੇ ਘੰਟੇ ਲੱਗੇਗਾ ਤਾਂ ਉਵੇਂ, ਤੀਜੇ ਘੰਟੇ ਲੱਗੇਗਾ ਤਾਂ ਉਵੇਂ। ਤਾਂ ਜਿੰਨੀ ਜਲਦੀ ਲੱਗੇ। ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਵੀ ਇੱਕ ਮਿੰਟ ਦੇ ਵਿੱਚ, ਜੀ ਹਾਂ, ਇੱਕ ਮਿੰਟ ਦੇ ਵਿੱਚ ਜੇ ਬਲੌਕੇਜ ਹੈ ਬ੍ਰੇਨ 'ਚ ਤਾਂ ਵੀਹ ਲੱਖ ਬ੍ਰੇਨ ਸੈੱਲ ਪਰ ਮਿੰਟ ਵੀ ਡੈੱਡ ਹੋ ਸਕਦੇ ਆ। ਵੀਹ ਲੱਖ ਬ੍ਰੇਨ ਸੈੱਲ ਪਰ ਮਿੰਟ ਡੈੱਡ ਹੋ ਸਕਦੇ ਆ। ਸੋ ਇਹ ਟੀਕਾ ਜਦੋਂ ਲੱਗਦਾ ਹੈ, ਬਲੱਡ ਸਪਲਾਈ ਦੁਬਾਰਾ ਕਾਇਮ ਹੁੰਦੀ ਹੈ, ਬ੍ਰੇਨ ਬਚਦਾ ਹੈ, ਪਾਸਾ ਚੱਲਦਾ ਹੈ। So time is brain. The message today we want to give from Gold Medica is time is brain, time is brain. So uh, kindly ਤੁਸੀਂ ਦੇਖੋ ਪੇਸ਼ੈਂਟ ਨੂੰ ਜਿਹੜਾ ਇੰਨਾ ਖੁਸ਼ ਆ, ਅੱਜ ਘਰੇ ਜਾ ਰਿਹਾ, ਵੀ ਕਿਸ ਤਰ੍ਹਾਂ ਮਤਲਬ ਪੇਸ਼ੈਂਟ ਬਿਲਕੁਲ ਉਹਦਾ ਪਾਸ।
ਤੁਸੀਂ ਇੱਥੇ ਤਿੰਨ ਦਿਨ ਹੋਏ ਆ।
ਤਿੰਨ ਦਿਨ ਹੀ ਹੋਏ ਆ। ਹਾਂਜੀ।
ਆਜੋ ਸਰ।
ਅਹ ਸੀ ਕਿਸ ਕਿਸ ਤਰ੍ਹਾਂ ਸੀ ਪਹਿਲਾਂ ਹਾਲਾਤ
ਹਾਂਜੀ।
ਇੱਧਰ ਆ ਜਾਓ।
ਆਏ?
ਪਹਿਲਾਂ ਤਾਂ ਮੈਂ ਠੀਕ ਸ- ਜਦੋਂ ਮੈਂ ਆਇਆ, ਮੈਨੂੰ ਕੁਝ ਨਹੀਂ ਪਤਾ ਸੀ।
ਕੋਈ ਸੁਰਤ ਨਹੀਂ ਸੀ।
ਮੈਨੂੰ ਮੇਰੇ ਬ੍ਰਦਰ ਨੇ, ਉਹ ਮੇਰੇ ਬੇਟੇ ਨੇ ਜਦੋਂ ਚੱਕ ਕੇ ਕਾਰ ਚ ਪਾ ਲਿਆ, ਬਸ ਮੈਨੂੰ ਨਹੀਂ ਪਤਾ ਮੈਂ ਹਸਪੀਟਲ ਕਦੋਂ ਪਹੁੰਚਿਆ। ਜਦੋਂ ਅਸੀਂ ਹਸਪੀਟਲ ਪਹੁੰਚ ਗਏ, ਉਸ ਤੋਂ ਬਾਅਦ ਤਾਂ ਸਾਨੂੰ ਐ ਲੱਗਿਆ ਵੀ ਕੋਈ ਪ੍ਰੋਬਲਮ ਆਈ ਨਹੀਂ। ਸਾਰੇ ਸਾਡਾ ਜਿਹੜੇ ਇੱਥੇ ਨਾ, ਇਸ ਤਰ੍ਹਾਂ ਮੈਂ ਜ਼ਿ- ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਹੈ ਵੀ ਜਿਹੜਾ ਆ ਕੇ ਇਹ ਲੱਗਿਆ ਵੀ ਅਸੀਂ ਡਾਕਟਰ ਡਾਕਟਰ ਕੋਲ ਨਹੀਂ ਆਏ, ਅਸੀਂ ਮੇਲਾ ਘੁੰਮਣ ਆਏ ਹਾਂ। ਮਤਲਬ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਸੀ ਇੱਥੋਂ ਦਾ ਸਾਰਾ, ਜਿਹੜਾ ਇੱਥੋਂ ਦਾ ਪਟ- ਜਿੰਨੇ ਵੀ ਸੀਗੇ ਡਾਕਟਰ, ਸਟਾਰ, ਹਾਂ ਸਾਰਾ ਮੈਨੂੰ ਥੋੜਾ ਆ ਰਹੀ ਹੈ, ਹਾਂ ਹਾਂ, ਬਹੁਤ ਜ਼ਿਆਦਾ ਜੀ।
ਸਟਾਫ ਬਹੁਤ
ਮੈਂ ਬੜਾ ਖੁਸ਼ ਹਾਂ ਕਿ ਕਦੇ ਵੀ ਮਾਲਕ ਜੇ ਭੇਜੇ ਤਾਂ ਸਾਨੂੰ ਇਸੇ ਹਸਪੀਟਲ ਭੇਜੇ।
ਤਾਂ ਸਾਰੇ ਹੀ ਡਾਕਟਰ ਇੱਕੋ ਹੀ ਥਾਂ ਤੇ ਤੁਹਾਨੂੰ ਮਿਲ ਗਏ ਮਤਲਬ?
ਸਾਰੇ, ਹਾਂ, ਇਹ ਇਹ ਸਭ ਤੋਂ ਵੱਡੀ ਗੱਲ ਇਹ ਹੈ ਜੀ, ਮੌਕੇ ਤੇ ਸਾਰੇ ਡਾਕਟਰ ਮੌਕੇ ਤੇ ਨੇ। ਔਰ ਜਦੋਂ ਅਸੀਂ ਪਹੁੰਚੇ ਆ, ਮੇਰੇ ਬ੍ਰਦਰ ਨੇ ਕਿਹਾ ਵੀ ਅਸੀਂ ਮੇਰੇ ਬ੍ਰਦਰ ਨੂੰ ਪ੍ਰੋਬਲਮ ਆ ਗਈ ਤੇ ਤੁਸੀਂ, ਉਹ ਕਹਿੰਦੇ ਵੀ ਅਸੀਂ ਅ, ਅ, ਖੜੇ ਆ, ਉਹਨਾਂ ਨੂੰ ਲੈ ਕੇ ਆਓ। ਤਾਂ ਉਹਨਾਂ ਨੇ ਮੈਨੂੰ ਉਡੀਕਿਆ।
ਸਰ, ਇਹ ਇਹ ਪਾਸਾ ਸੀ ਜਿਹੜਾ ਅ, ਜਿਹੜਾ ਬਿਲਕੁਲ ਕੰਮ ਨਹੀਂ ਕਰ ਰਿਹਾ ਸੀ।
ਇਹ ਪਾਸਾ।
ਬਾਂਹ ਚੱਕੋ ਬਾਪੂ ਜੀ, ਦੋਨੇ ਚੱਕੋ,
ਪਾਸਾ ਮੇਰਾ-
ਮੈਂ ਹੱਥ ਮਾਰਦਾ।
ਦੋਨੇ ਚੱਕੋ।
ਹਾਂ।
ਹਾਂ, ਥੱਲੇ ਕਰੋ, ਥੱਲੇ ਕਰੋ, ਚੱਕੋ ਜੀ, ਚੱਕੋ। ਸੋ ਦੇਖੋ ਤੁਸੀਂ ਅਧਰੰਗ ਦੇ ਟੀਕੇ ਦਾ ਕਮਾਲ ਵੀ ਟਾਈਮਲੀ ਲੱਗਿਆ, ਡੋਰ ਟੂ ਨੀਡਲ ਟਾਈਮ ਬੜਾ ਸ਼ਾਰਟ ਸੀ, ਪੰਦਰਾਂ ਅਠਾਰਾਂ ਮਿੰਟ, ਤੇ ਪੇਸ਼ੈਂਟ ਦੇਖੋ ਆਪਦਾ ਸੱਜਾ ਪਾਸਾ ਚਲਾ ਰਿਹਾ। ਕਿੱਥੇ ਇਹੀ ਪੇਸ਼ੈਂਟ ਨੂੰ ਸ਼ਾਇਦ ਸਾਰੀ ਉਮਰ ਬੈੱਡ ਵਿੱਚ ਕੱਟਣੀ ਪੈਣੀ ਸੀ।
ਸਰ, ਬੋਲ ਨਹੀਂ ਪਾਉਂਦੇ ਪ੍ਰੋਪਰ।
ਬਿਲਕੁਲ।
ਹਾਂਜੀ, ਹਾਂ।
ਹੁਣ ਤੁਸੀਂ।